Ferozpur 'ਚ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ, ਜਿਸ ਦੌਰਾਨ ਇੱਕ ਨੌਜਵਾਨ ਲੜਕੀ ਦੀ ਟ੍ਰੇਨ ਹੇਠਾਂ ਆਉਣ ਨਾਲ ਮੌਤ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਲੜਕੀ ਦੇ ਰਿਸ਼ਤੇਦਾਰਾਂ ਨੇ ਦੱਸਿਆ ਹੈ ਕਿ ਮ੍ਰਿਤਕ ਲੜਕੀ ਦਾ ਨਾਮ ਰਿਵਿਕਾ ਸੀ, ਜੋ ਚੰਡੀਗੜ੍ਹ ਟੀਚਰ ਦਾ ਪੇਪਰ ਦੇਣ ਲਈ ਜਾ ਰਹੀ ਸੀ ਅਤੇ Ferozpur ਸ਼ਹਿਰ ਦੇ ਰੇਲਵੇ ਸਟੇਸ਼ਨ ਉੱਤੇ ਜਦ ਉਹ ਟ੍ਰੇਨ ਚੜ੍ਹਨ ਲੱਗੀ ਤਾਂ ਉਸ ਦਾ ਪੈਰ ਫਿਸਲ ਗਿਆ ਅਤੇ ਟ੍ਰੇਨ ਦੇ ਹੇਠਾਂ ਆਉਣ ਨਾਲ ਉਸ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਮ੍ਰਿਤਕ ਲੜਕੀ ਮਾਪਿਆਂ ਦੀ ਇਕੱਲੀ ਧੀ ਸੀ ਅਤੇ ਮਾਪਿਆਂ ਨੇ ਬੜੀ ਮੁਸ਼ਕਲ ਨਾਲ ਉਸ ਨੂੰ ਪੜ੍ਹਾਇਆ ਲਿਖਾਇਆ ਸੀ।
ਅਸੀਂ ਗੁਰੂ ਕਰਮ ਸਿੰਘ ਦੀ ਬਸਤੀ ਦੇ ਰਹਿਣ ਵਾਲੇ। ਓਏ ਮੇਰੇ ਬੱਚਿਆ, ਮੇਰੇ ਲਾਡਿਆ ਬੱਚਿਆ, ਮੇਰੀ ਬੱਚੀ ਰਿਵਕਾ ਏ। ਓਏ ਓਏ, ਉਹ ਚੰਡੀਗੜ੍ਹ ਚੱਲੀ ਸੀ ਪੇਪਰ ਦੇਣ। ਸਵੇਰੇ ਪਹਿਲੀ ਗੱਡੀ ਆਈ ਉੱਥੋਂ। ਓਏ ਓਏ, ਤੇ ਇੱਥੋਂ ਛਾਵਣੀ ਵਾਲੀ ਗੱਡੀ ਅਗਾਂਹ ਚੜਨ ਲੱਗੀ ਸੀ। ਓਏ ਮੈਨੂੰ ਇੰਨਾ ਨਹੀਂ ਪਤਾ ਮੇਰੇ ਭਰਾਵਾ। ਓਏ ਚੰਡੀਗੜ੍ਹ ਚੱਲੇ ਸੀ। ਓਏ ਮੇਰਾ ਭਰਾ ਚੜ ਗਿਆ ਤੇ ਉਹਦਾ ਪੈਸਲ ਚੜ ਗਿਆ, ਉਹ ਵੀ ਨਾਲ ਸੀ, ਉਹਦਾ ਪੈਰ ਫਿਸਲ ਗਿਆ ਮਗਰੋਂ ਤੇ ਉਹ ਡਿੱਗ ਪਈ। ਓਏ ਉਹਨੇ ਨੂੰ ਟ੍ਰੇਨ ਤੁਰ ਪਈ। ਮੇਰੀ ਬੱਚੀ, ਓਏ ਮੇਰੀ ਬੱਚੀ, ਮੈਂ ਮਰ ਗਈ। ਉਹਨੇ MSc ਕੀਤੀ ਸੀ ਕੈਮਿਸਟਰੀ ਦੀ। ਓਏ ਵਿਸ਼ ਮੈਥ ਟੀਚਰ ਸੀ, ਕੈਮਿਸਟਰੀ ਟੀਚਰ ਸੀ ਪ੍ਰਾਈਵੇਟ। ਓਏ ਚੁੱਗੇ ਵਾਲੇ ਸਕੂਲ ਚ ਪੜ੍ਹਾਉਂਦੀ ਸੀ। ਓਏ ਹਾਏ, 16-17 ਹਜ਼ਾਰ ਠੱਗ ਤਨਖਾਹ ਲੈਂਦੀ ਸੀ। ਓਏ ਮੇਰੀ ਬੱਚੀ ਤੇ ਬਾਰੀ ਤਰਦਾ ਤਰਾਸ ਆਹੋ, ਉਹ ਚੰਡੀਗੜ੍ਹ ਪੇਪਰ ਦੇਣ ਲਈ ਚੱਲੀ ਸੀ।
ਸਰਕਾਰੀ ਜੋਬ ਦੀ ਤਲਾਸ਼
ਓਏ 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 ਆਏ ਓਏ, ਨਾਲ ਮਾਮਾ ਸੀ। ਓਏ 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 ਓਏ।
ਜੋ ਪੇਪਰ ਜਾ ਦੇਣ ਚੱਲੀ ਚੰਡੀਗੜ੍ਹ। ਹਾਂ, ਸਰਕਾਰੀ ਟੀਚਰ ਦਾ ਹਾਂ, ਪ੍ਰਾਈਵੇਟ ਲੱਗੀ ਸੀ।
ਤੇ ਟ੍ਰੇਨ ਥੱਲੇ ਆ ਗਈ?
ਟ੍ਰੇਨ ਥੱਲੇ ਆ ਗਈ। ਮਾਮਾ ਪਹਿਲਾਂ ਚੜ ਗਿਆ ਤੇ ਮਗਰੋਂ ਚੜਨ ਲੱਗੀ ਤੇ ਲੱਤ ਇੱਕ ਥੱਲੇ ਆ ਗਈ, ਉੱਥੋਂ ਫਿਸਲ ਕੇ ਥੱਲੇ ਡਿੱਗ ਪਈ।
ਪਰਿਵਾਰ ਨੂੰ ਹੈਗਾ ਸਹਾਰਾ ਉਹਨਾਂ ਦਾ?
ਸਹਾਰਾ ਕੋਈ ਨਹੀਂ, ਦੋਵੇਂ ਮਾਂ ਦੋਵੇਂ ਜੀ ਨੇ, ਕੱਲੀ ਕੱਲੀ ਕੁੜੀ ਸੀ। ਹਾਂਜੀ, ਉਹ ਖਾਈ ਵਸਤਾਂ ਨਾਲ ਮੇਰੀ ਭੈਣ ਨੇ ਪੜਾਈ ਸੀ।
ਸਰਕਾਰ ਵੱਲੋਂ ਮਦਦ ਦਿੱਤੀ ਜਾਣੀ ਚਾਹੀਦੀ ਕੁੜੀ ਨੂੰ।
ਹੋਰ ਇਹ ਬੁੱਢੇ ਕੀ ਕਰਨ ਦੇ।